ਹਜ਼ੂਰ ਨੇ ਬਾਣੀ ਅੰਦਰ ਕਿਹਾ, ਐਸ ਜਨਮ ਵਿੱਚ ਤੇਰੀ ਜੀਭ ਛੋਟੀ ਹੈ, ਅਗਲੇ ਜਨਮ ਵਿੱਚ ਜੀਭ ਵੱਡੀ ਵੀ ਹੋ ਸਕਦੀ ਹੈ। ਇਸ ਜਨਮ ਵਿੱਚ ਕੰਨ ਛੋਟੇ ਨੇ, ਅਗਲੇ ਜਨਮ 'ਚ ਕੰਨ ਵੱਡੇ ਹੋ ਜਾਣਗੇ। ਇਸ ਜਨਮ ਵਿੱਚ ਦੋ ਪੈਰ ਨੇ, ਅਗਲੇ ਜਨਮ 'ਚ ਚਾਰ ਹੋ ਜਾਣਗੇ। ਪਰ ਯਾਦ ਰੱਖੀ, ਨਾਮ ਨਹੀਂ ਜਪਿਆ ਜਾਣਾ। ਕੁੱਤੇ ਦੀ ਜੀਭ ਆਪਣੇ ਨਾਲੋਂ ਵੱਡੀ ਹੈ, ਕਿਸੇ ਪਸ਼ੂ ਦੀ ਜੀਭ ਆਪਣੇ ਨਾਲੋਂ ਵੱਡੀ ਹੈ। ਹਜ਼ੂਰ ਨੇ ਉਦਾਹਰਨ ਦਿੱਤੀ, ਕਹਿੰਦੇ ਚਾਰ ਪਾਵ ਦੋਏ ਸਿੰਗ ਗੁੰਗ ਮੁਖ। ਤੇਰੇ ਦੋ ਪੈਰ, ਜਾਨਵਰ ਦੇ ਚਾਰ ਹੁੰਦੇ ਨੇ, ਤਾਂ ਕਿਤੇ ਉਹਨੇ ਜ਼ਿਆਦਾ ਰੱਬ ਵੱਲ ਤੁਰ ਪੈਣਾ। ਤੈਨੂੰ ਹੀ ਸਰਦਾਰੀ ਮਿਲੀ ਹੈ 84 ਲੱਖ ਜੂਨ 'ਚੋਂ। ਚਾਰ ਪਾਵ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਐ ਰੇ। ਉਠਤ ਬੈਠਤ ਠੇਂਗਾ ਪਰੈ, ਤਬ ਕਤ ਮੂੰਡ ਲੁਕਈਐ ਰੇ। ਕਹਿੰਦੇ ਭਾਈ, ਉੱਠਦਿਆਂ ਬਹਿੰਦਿਆਂ ਜਾਨਵਰ ਨੂੰ, ਪਸ਼ੂ ਨੂੰ ਠੇਡਾ ਮਾਰ ਕੇ ਠਾਲਣਾ ਪੈਂਦਾ, ਬੰਦੇ ਨੂੰ ਕੋਈ ਲੱਤ ਮਾਰ ਕੇ ਥੋੜ੍ਹੀ ਠਾਲਦਾ, ਆਵਾਜ਼ ਨਾਲ ਜਗਾਈਦਾ। ਬੰਦੇ ਦੀ ਰਿਸਪੈਕਟ ਹੈ। ਇਸ ਲਈ 84 ਲੱਖ ਜੂਨਾਂ ਚੋਂ ਮਾਨਸ ਦੇਹੀ ਸਤਿਗੁਰੂ ਦੀ ਮੱਤ ਲੈਣ ਦਾ ਬਿੱਲ ਹੈ, ਹੋਰ ਕਿਸੇ ਜੂਨ ਵਿੱਚ ਨਹੀਂ। ਹਾਂ, ਜਾਨਵਰਾਂ ਦਾ ਊਂ ਸਾਰੀ ਸ੍ਰਿਸ਼ਟੀ ਦੇ ਭਲੇ ਵਾਸਤੇ ਸਤਿਕਾਰ ਕਰਨਾ ਚੰਗੀ ਗੱਲ ਹੈ, ਪਰ ਬੰਦੇ ਦੇ ਬਰਾਬਰ ਨਾ ਕਹੋ ਵੀ ਕੁੱਤਾ ਵੀ ਬੰਦੇ ਦੇ ਬਰਾਬਰ। ਮੈਂ ਬੜਾ ਹੈਰਾਨ ਹੋਇਆ, ਇੱਕ ਸਾਲ ਟੋਰਾਂਟੋ ਅਸੀਂ ਠਹਿਰੇ ਹੋਏ ਤਾਂ ਉੱਥੇ ਕਿਸੇ ਪਰਿਵਾਰ ਦਾ ਆਨੰਦ ਕਾਰਜ ਸੀ ਬੱਚੀ ਦਾ। ਉਹਨਾਂ ਰਾਤ ਨੂੰ ਸ਼ਾਮ ਨੂੰ ਤਿਆਰੀ ਵਾਲੇ ਬੰਦੇ ਸੁੱਖ ਆਸਣ ਮਹਾਰਾਜ ਜੀ ਦੇ ਹੋਣ ਤੋਂ ਬਾਅਦ ਭੇਜ ਦਿੱਤੇ। ਉਹ ਐਂਟਰੀ ਤੋਂ ਲੈ ਕੇ ਉਹਨੇ ਫੁੱਲ ਲਾਏ ਦੋਵੇਂ ਪਾਸੇ। ਲੋਕ ਸਜਾਵਟਾਂ ਬਹੁਤ ਕਰਦੇ, ਸਜਾਵਟ ਚੰਗੀ ਗੱਲ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਜਦੋਂ ਆਓ ਉਦੋਂ ਕੋਈ ਐ ਨਹੀਂ ਵੀ ਬਾਹਰ ਪਹਿਲਾਂ ਘੋੜੀ ਤੇ ਚੜ੍ਹ ਕੇ ਆਓ, ਢੋਲ ਵਜਾਈ ਜਾਓ, ਫਿਰ ਤੁਸੀਂ ਕਲਗੀਆਂ ਲਾਈਆਂ ਹੋਈਆਂ ਨੇ। ਗੁਰੂ ਗ੍ਰੰਥ ਸਾਹਿਬ ਇਹ ਵਿਖਾਵਾ ਪੈਲਸਾਂ ਪੁਲਸਾਂ ਹੀ ਠੀਕ ਹੈ, ਗੁਰੂ ਕੋਲ ਨਹੀਂ ਇਸ ਤਰ੍ਹਾਂ ਹੀ। ਉਹਨਾਂ ਬੜੇ ਫੁੱਲਾਂ ਦੀ ਸਜਾਵਟ ਕੀਤੀ ਜੀ, ਫਿਰ ਉਹਨਾਂ ਰਸਤੇ 'ਚ ਵੀ ਫੁੱਲ ਵਿਛਾ ਦਿੱਤੇ, ਮੋਹਰੇ ਇੱਕ ਰੀਬਨ ਬੰਨ੍ਹ ਦਿੱਤਾ ਵੀ ਇੱਥੋਂ ਸਵੇਰੇ ਨਾ ਕੋਈ ਮੱਥਾ ਟੇਕੇ। ਅੰਮ੍ਰਿਤ ਵੇਲੇ ਪ੍ਰਕਾਸ਼ ਮਹਾਰਾਜ ਦਾ ਹੋ ਗਿਆ, ਉਹ ਬੰਦਾ ਉਹਨੇ ਖੜ੍ਹਾ ਕਰਤਾ, ਇੱਧਰ 'ਚ ਹੀ ਲੰਘੋ ਜੀ, ਇੱਥੇ ਕਿਉਂ, ਇਹ ਜਦੋਂ ਬਰਾਤ ਆਏਗੀ ਉਦੋਂ ਲੰਘਣਾ। ਤਾਂ ਮੈਂ ਉਹ ਪ੍ਰਬੰਧਕਾਂ ਨੂੰ ਕਿਹਾ ਵੀ ਇਹ ਗਲਤ ਹੋ ਰਿਹਾ, ਇਹਨਾਂ ਨੂੰ ਥੋੜ੍ਹਾ ਰੋਕੋ ਭਾਈ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੋਈ ਵਿਸ਼ੇਸ਼ ਨਹੀਂ ਹੈ ਵੀ ਉਹਦੇ ਵਾਸਤੇ ਰਸਤਾ ਬੰਦ ਕਰ ਦਿਓ, ਫੁੱਲ ਵਿਛਾਏ ਹੋਣਗੇ, ਗਲਤ ਹੈ। ਚਲੋ ਪ੍ਰਧਾਨ ਬੜਾ ਸਿਆਣਾ ਸੀ, ਉਹਨੇ ਕਿਹਾ ਚੁਕਾਓ, ਰਸਤੇ 'ਚ ਫੁੱਲ ਨਹੀਂ ਵਿਛੇ ਹੋਣੇ ਚਾਹੀਦੇ, ਫੁੱਲ ਵਿਛਾ ਕੇ ਕਿਹਨੂੰ ਲਿਆ ਰਹੇ ਹੋ? ਉਹ ਵੀ ਹੋ ਗਿਆ। ਉੱਥੇ ਗੱਲ ਨਹੀਂ ਮੁੱਕੀ।
ਆਨੰਦ ਕਾਰਜ ਦਾ ਵਕਤ ਹੋਇਆ ਤਾਂ ਬਾਹਰ ਕਾਊਂਟਰ ਤੇ ਮੈਨੇਜਰ ਸਾਹਿਬ ਬੈਠੇ, ਮੈਂ ਵੀ ਉਹਨਾਂ ਕੋਲ। ਤਾਂ ਉਹ ਲੜਕੀ ਜਿਹੜੀ ਬ੍ਰਾਈਡਲ ਬੱਚੀ ਸੀ ਜਿਹਦਾ ਆਨੰਦ ਕਾਰਜ ਹੈ, 4-5 ਬੱਚੀਆਂ ਦੇ ਨਾਲ ਆਈ, ਉਹਦੇ ਨਾਲ ਕੁੜੀਆਂ ਇੱਕੋ ਜਿਹੇ ਉਹਨਾਂ ਨੇ ਵਸਤਰ ਪਹਿਨੇ ਹੋਏ। ਤਾਂ ਜਦੋਂ 4-5 ਬੱਚੀਆਂ ਦੇ ਨਾਲ ਆਈ, ਉਹਨੇ ਆਉਂਦਿਆਂ ਮੈਨੇਜਰ ਨੂੰ ਪੁੱਛਿਆ ਇੰਗਲਿਸ਼ ਵਿੱਚ, ਕਹਿੰਦੀ ਅੰਕਲ ਮੈਂ ਆਪਣੀ ਫਰੈਂਡ ਨੂੰ ਨਾਲ ਬਿਠਾ ਸਕਦੀ ਹਾਂ? ਤਾਂ ਮੈਨੇਜਰ ਸਾਹਿਬ ਕਹਿੰਦੇ ਆਫ ਕੋਰਸ, ਕੋਈ ਗੱਲ ਨਹੀਂ, ਕਹਿੰਦਾ ਬਿਠਾਓ ਬਿਠਾਓ। ਤਾਂ ਕਹਿੰਦੀ thank you uncle, thank you. ਉਹ ਅੰਕਲ ਜੀ ਵੀ ਬੜੇ ਖੁਸ਼ ਹੋਏ ਵੀ ਚਲੋ thank you ਕੀਤਾ। ਤਾਂ ਜਦੋਂ ਉਹ ਬੱਚੀ ਚਲੇ ਗਏ ਉੱਥੋਂ, ਹਿਲਜੁਲ ਹੋਣ ਲੱਗ ਪਈ। ਮੈਂ ਉਹਨੂੰ ਕਿਹਾ ਪਤਾ ਕਰ ਲਓ ਕਿਹੜੀ ਫਰੈਂਡ ਨੂੰ ਬਿਠਾਉਣਾ। ਕਹਿੰਦੇ ਨਹੀਂ ਭਾਈ ਸਾਹਿਬ, ਇੱਥੇ ਬੱਚੇ ਸਲੀਕਾ ਬਹੁਤ ਰੱਖਦੇ ਆ, ਪਰਮਿਸ਼ਨ ਲੈਂਦੇ ਆ, ਨਾਲ ਦੀਆਂ ਕੁੜੀਆਂ ਨੇ ਨਾਲ ਬਹਿਣਾ, ਉਹ ਤਾਂ ਕਰਕੇ ਪਰਮਿਸ਼ਨ ਲੈ ਰਹੀ। ਮੈਂ ਕਿਹਾ ਇਹ ਪਰਮਿਸ਼ਨ ਲੈਣ ਦੀ ਲੋੜ ਹੀ ਨਹੀਂ ਸੀ। ਜਦੋਂ ਬੱਚੀ ਦਾ ਆਨੰਦ ਕਾਰਜ ਹੁੰਦਾ, 5-4 ਬੱਚੀਆਂ ਨਾਲ ਕੋਲ ਬਹਿ ਜਾਂਦੀਆਂ ਨੇ ਪਿੱਛੇ, ਇਹ ਤਾਂ ਕੋਈ ਪਰਮਿਸ਼ਨ ਲੈਣ ਦੀ ਗੱਲ ਹੀ ਨਹੀਂ। ਕਹਿੰਦਾ ਨਹੀਂ ਜੀ, ਇੱਥੇ ਬੱਚੇ ਬਹੁਤ ਸੰਸਕਾਰੀ ਹੈ ਜੀ, ਇਹ ਪਰਮਿਸ਼ਨ ਲੈਂਦੇ ਆ। ਮੈਂ ਚਲੋ ਠੀਕ ਹੈ। ਉਹ ਤਾਂ ਉਦੋਂ ਪਤਾ ਲੱਗਾ ਜਦੋਂ ਆਨੰਦ ਕਾਰਜ ਸ਼ੁਰੂ ਹੋਣ ਲੱਗੇ, ਉਹ ਲੜਕੀ ਬੱਚੀ ਜਿਹਦਾ ਵਿਆਹ ਸੀ ਉਹ ਬੈਠੀ ਤੇ ਉਹਨੇ ਛੋਟੀ ਜਿਹੀ ਸਜੀ ਹੋਈ ਫੁੱਲਾਂ ਦੀ ਇੱਕ ਟੋਕਰੀ ਵਿੱਚ ਛੋਟੀ ਜਿਹੀ ਕੁੱਤੀ ਵੀ ਨਾਲ ਬਿਠਾ ਲਈ। ਰੌਲਾ ਪੈ ਗਿਆ, ਉਹ ਜੀ ਕੁੱਤੇ ਨੂੰ ਨਾਲ ਬਿਠਾਇਆ ਹੋਇਆ। ਤਾਂ ਫਿਰ ਸਾਧ ਸੰਗਤ ਉਹ ਪ੍ਰਬੰਧਕ ਮੈਨੇਜਰ ਭੱਜਾ ਆਇਆ, ਪ੍ਰਧਾਨ ਨੇ ਕਿਹਾ ਵੀ ਛੇਤੀ ਕਰੋ। ਕਹਿੰਦੇ ਭਾਈ ਸਾਹਿਬ ਇਹ ਠੀਕ ਹੈ? ਮੈਂ ਬਿਲਕੁਲ ਗਲਤ ਹੈ, ਕੱਲ੍ਹ ਨੂੰ ਕੋਈ ਹੋਰ ਜਾਨਵਰ ਹੀ ਨਾਲ ਬਿਠਾਉਣਗੇ। ਉਹ ਤਾਂ ਕਹੇਗੀ ਮੈਂ ਹੱਥ 'ਚ ਚੁੱਕ ਕੇ ਨਾਲ ਨਾਲ ਉਹਨੂੰ ਰੱਖਣਾ। ਤਾਂ ਸਾਧ ਸੰਗਤ ਇਮੀਡੀਏਟਲੀ ਉਹਨਾਂ ਕਿਹਾ ਇਹਨੂੰ ਇੱਥੋਂ ਲੈ ਕੇ ਜਾਓ। ਉਹ ਕਹਿੰਦੀ ਮੋਹਰਿਓਂ ਇੰਗਲਿਸ਼ ਵਿੱਚ ਉਹਨੇ ਕਿਹਾ ਨੌਨਸੈਂਸ, ਤੁਸੀਂ ਬਕਵਾਸ ਕਰਦੇ, ਪਹਿਲਾਂ ਤੁਸੀਂ ਮੈਨੂੰ ਪਰਮਿਸ਼ਨ ਦਿੱਤੀ ਹੈ, ਇਹ ਮੇਰੀ ਫਰੈਂਡ ਹੈ, ਮੈਂ ਇਹ ਤੋਂ ਬਗੈਰ ਆਨੰਦ ਕਾਰਜ ਨਹੀਂ ਲੈਣੇ। ਤਾਂ 15-20 ਮਿੰਟ ਚੱਲਦੇ ਕੀਰਤਨ ਵਿੱਚ ਇਹ ਰੌਲਾ ਰਿਹਾ, ਉਹ ਬੱਚੀ ਨੂੰ ਸਮਝਾਇਆ ਗਿਆ। ਫਿਰ ਇੱਥੋਂ ਤੱਕ ਪ੍ਰਬੰਧਕਾਂ ਕਿਹਾ ਵੀ ਕਿਤੇ ਹੋਰ ਆਨੰਦ ਕਾਰਜ ਕਰਾ ਲਓ। ਕਹਿਣ ਤੋਂ ਭਾਵ ਇਹ ਹੈ, ਅਸੀਂ ਇਹ ਚੀਜ਼ ਸਮਝ ਹੀ ਨਹੀਂ ਸਕੇ ਕਿ ਕਿਹੜਾ ਜਨਮ ਰੱਬ ਦੀ ਮੱਤ ਲੈਣ ਦਾ ਵੇਲਾ ਹੈ। ਠੀਕ ਹੈ, ਜਾਨਵਰ ਸਤਿਕਾਰਯੋਗ ਨੇ, ਉਹਨਾਂ ਨੂੰ ਪਿਆਰ ਕਰੋ, ਇਹ ਚੰਗੀ ਗੱਲ ਹੈ, ਪਰ ਮਤ ਸਮਝੋ ਕਿ ਉਹ ਬੰਦੇ ਦੇ ਜਨਮ ਨਾਲੋਂ ਉੱਤਮ ਨੇ। ਸਭ ਤੋਂ ਸ੍ਰੇਸ਼ਟ ਜਨਮ ਸਿਰਫ ਮਨੁੱਖਾ ਦੇਹੀ ਹੈ, ਜਿਹਨੂੰ ਰੋਜ਼ ਮਹਾਰਾਜ ਕਹਿੰਦੇ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ। ਪੜੋ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ। ਭਾਈ ਇਹ ਗੋਬਿੰਦ ਨੂੰ ਮਿਲਣ ਦੀ ਵਾਰੀ ਹੈ ਤੇਰੀ। ਇਹਨੂੰ ਮਹਾਰਾਜ ਕਹਿੰਦੇ 84 ਲੱਖ ਜੂਨ ਉਪਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਤੈਨੂੰ ਵਡਿਆਈ ਦਿੱਤੀ ਹੈ ਬੰਦਾ ਹੋਣ ਦੀ, ਹੋਰ ਕਿਸੇ ਜੂਨ 'ਚ ਨਹੀਂ ਹੈ। ਪਰ ਯਾਦ ਰੱਖੀ, ਇਸ ਪੌੜੀ ਤੇ ਜੋ ਨਰ ਚੁੱਕੈ, ਸੋ ਆਏ ਜਾਏ ਦੁੱਖ ਪਾਏਂਦਾ। ਜੇ ਤੂੰ ਇਸ ਪੌੜੀ ਤੋਂ ਉੱਕ ਗਿਆ, ਫਿਰ ਉਹਨਾਂ ਜਾਨਵਰਾਂ ਵਾਲਾ ਤੈਨੂੰ ਪੌੜੀ ਦੁਬਾਰਾ ਉੱਥੋਂ ਲੰਘਣਾ ਪਏਗਾ, ਉਹਨਾਂ ਜੂਨਾਂ 'ਚ ਫਿਰ ਪੈਣਾ ਪੈਣਾ। ਇਸ ਲਈ ਮਾਨਸ ਦੇਹੀ ਸਤਿਗੁਰ ਦੀ ਮੱਤ ਲੈਣ ਦਾ ਬਿੱਲ ਹੈ, ਇਹਦੇ ਵਿੱਚ ਜਪ ਭਾਈ ਸਤਨਾਮ ਸ੍ਰੀ। ਹਜ਼ੂਰ ਨੇ ਜਵਾਬ ਦਿੱਤਾ, ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ। ਤੇ ਜੋਗੀ ਕਹਿੰਦੇ ਗੁਰੂ ਕੌਣ ਹੈ? ਹਜ਼ੂਰ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜੋਗੀਆਂ ਦੇ ਚੌਂਕੜੇ ਖੁੱਲ ਗਏ, ਕਹਿਣ ਲੱਗੇ ਸ਼ਬਦ ਗੁਰੂ? ਅਸੀਂ ਤੇ ਸੋਚਿਆ ਕੋਈ ਸਰੀਰ ਗੁਰੂ ਹੋਣਾ ਤੁਹਾਡਾ। ਜਿੰਨੇ ਜੋਗੀ ਬੈਠੇ ਸਾਡੇ ਸਾਰਿਆਂ ਦਾ ਗੁਰੂ ਗੁਰੂ ਗੋਰਖਨਾਥ ਹੈ, ਕਿਸੇ ਨਾ ਕਿਸੇ ਦਾ ਕੋਈ ਗੁਰੂ ਬਣਿਆ। ਤੁਹਾਡਾ ਗੁਰੂ ਸ਼ਬਦ ਕਿਵੇਂ? ਅੱਜ ਤੱਕ ਕਿਸੇ ਨੇ ਸ਼ਬਦ ਨੂੰ ਗੁਰੂ ਨਹੀਂ ਸੀ ਕਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ 18 ਪੁਰਾਣ, 27 ਸਿਮਰਤੀਆਂ, 52 ਉਪਨਿਸ਼ਦਾਂ, ਇਹ ਤੋਂ ਇਲਾਵਾ 4 ਵੇਦ, 4 ਕਤੇਬ, ਅੰਜੀਲ, ਤੌਰੇਤ, ਜ਼ੰਬੂਰ, ਸਾਰੇ ਗ੍ਰੰਥ ਧਾਰਮਿਕ ਸਨ। ਕਿਸੇ ਗ੍ਰੰਥ ਨੂੰ ਸ਼ਬਦ ਗੁਰੂ ਨਹੀਂ ਸੀ ਕਿਹਾ। ਸ਼ਬਦ ਲਿਖੇ ਸੀ ਪਰ ਗੁਰੂ ਨਹੀਂ ਸੀ ਕਿਸੇ ਨੇ ਕਿਹਾ। ਪਹਿਲੀ ਵਾਰ ਹੋਇਆ ਕਿ ਸ਼ਬਦ ਗੁਰੂ। ਔਰ ਹਜ਼ੂਰ ਨੇ ਕਿਹਾ ਚੇਲਾ ਵੀ ਸਰੀਰ ਨਹੀਂ ਹੈ, ਸਰੀਰ ਨੇ ਮਰ ਜਾਣਾ, ਸੁਰਤੀ ਚੇਲਾ ਹੈ। ਸੁਰਤ ਚੇਲਾ ਬਣ ਕੇ ਸ਼ਬਦ ਦੇ ਨਾਲ ਰਹਿ ਗਈ। ਤਾਈਓ ਮੈਂ ਆਪਣੇ ਗ੍ਰਸਤੀ ਸਿੱਖਾਂ ਨੂੰ ਇਹ ਦਾਤ ਦੇ ਰਿਹਾ ਕਿ ਗ੍ਰਸਤੀ ਸਿੱਖੋ, ਤੁਹਾਨੂੰ ਘਰ-ਵਾਰ ਕਿਰਤ ਛੱਡਣ ਦੀ ਲੋੜ ਨਹੀਂ ਹੈ। ਹੱਥਾਂ ਨਾਲ, ਸਰੀਰ ਨਾਲ ਘਰ ਦੀ, ਸੰਸਾਰ ਦੀ, ਕਾਰੋਬਾਰ ਦੀ ਕਿਰਤ ਕਰੋ, ਸੁਰਤ ਕਰਕੇ ਸ਼ਬਦ ਨੂੰ ਜਪੋ ਸਤਨਾਮ ਸ੍ਰੀ। ਕਿਉਂਕਿ ਸਰੀਰ ਨਾਲ ਨਹੀਂ, ਸਰੀਰ ਇਕੱਲਾ ਘਰ ਛੱਡ ਕੇ ਤੁਸੀਂ ਤਾਂ ਸਰੀਰ ਲੈ ਕੇ ਇੱਥੇ ਬਹਿ ਗਏ। ਮੈਂ ਸਿੱਖਾਂ ਨੂੰ ਘਰ ਵਿੱਚ ਰਹਿੰਦੇ ਆ, ਗ੍ਰਸਤ ਵਿੱਚ ਰਹਿੰਦੇ ਆ, ਇਹ ਕਹਿ ਰਿਹਾ ਕਿਰਤ ਕਰੋ, ਹੱਥਾਂ ਨਾਲ ਕੰਮ ਕਰੋ, ਕਿਰਤ ਕਰੋ, ਬੱਚੇ ਪਾਲੋ, ਕਾਰੋਬਾਰ ਕਰੋ। ਤੁਹਾਡਾ ਗੁਰੂ ਸ਼ਬਦ ਹੈ ਤੇ ਚੇਲਾ ਸੁਰਤ ਹੈ। ਸੁਰਤੀ ਕਰਕੇ ਜਪੋ ਸਤਨਾਮ ਸ੍ਰੀ waheguru. ਸਿੱਧ ਜੋਗੀਆਂ ਦੇ ਚੌਂਕੜੇ ਖੁੱਲ ਗਏ। ਹਜ਼ੂਰ ਨੂੰ ਪੁੱਛਦੇ ਤੁਸੀਂ ਗ੍ਰਸਤੀ ਹੋ? ਪਾਤਸ਼ਾਹ ਨੇ ਕਿਹਾ ਹਾਂ ਮੈਂ ਗ੍ਰਸਤੀ ਹਾਂ। ਦੁਨਿਆਵੀ ਤੌਰ ਤੇ ਮੇਰੇ 2 ਬੱਚੇ ਨੇ, ਔਰ ਜਿਹੜਾ ਮੇਰੇ ਨਾਲ ਭਾਈ ਮਰਦਾਨਾ ਹੈ ਇਹਦੇ ਵੀ 3 ਬੱਚੇ ਨੇ, ਅਸੀਂ ਦੋਵੇਂ ਗ੍ਰਸਤੀ ਹਾਂ। ਮੇਰਾ ਹਰ ਸਿੱਖ ਗ੍ਰਸਤੀ ਹੈ। ਇੱਥੋਂ ਤੱਕ ਮੈਂ ਪਹਿਲਾਂ ਵੀ ਕਿਰਤ ਕਰਦਾ ਰਿਹਾ, ਜਿੱਦਣ ਉਦਾਸੀਆਂ ਖਤਮ ਹੋਣਗੀਆਂ ਉਦਣ ਵੀ ਜਾ ਕੇ ਕਿਰਤ ਕਰਾਂਗਾ। ਬਿਰਧ ਅਵਸਥਾ ਵਿੱਚ 17 ਸਾਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖੇਤੀ ਕੀਤੀ ਕਰਤਾਰਪੁਰ ਸਾਹਿਬ ਬਾਅਦ 'ਚ। ਇਹ ਨਹੀਂ ਕਿ ਇੱਕ ਵਾਰ ਝੋਲਾ ਪਾ ਲਿਆ ਤੇ ਬਾਅਦ ਵਿੱਚ ਕੰਮ ਕਰਨਾ ਛੱਡ ਦਿੱਤਾ।
ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੈਂ ਗ੍ਰਸਤੀ ਹਾਂ, ਭਾਈ ਮਰਦਾਨਾ ਗ੍ਰਸਤੀ ਹੈ, ਇਹਦੇ ਵੀ ਬੱਚੇ ਨੇ। ਹਰ ਸਿੱਖ ਜਿਹੜਾ ਮੇਰਾ ਸਿੱਖ ਹੈ, ਜਿਹਨੂੰ ਮੈਂ ਮੱਤ ਦੇ ਰਿਹਾ ਰੱਬ ਦੇ ਘਰ ਦੀ, ਉਹ ਗ੍ਰਸਤੀ ਹੈ। ਰੱਬ ਨੂੰ ਮਿਲਣ ਵਾਸਤੇ ਗ੍ਰਸਤ ਛੱਡਣ ਦੀ ਲੋੜ ਨਹੀਂ ਹੈ, ਪਰਿਵਾਰ ਕਾਰੋਬਾਰ ਤਿਆਗਣ ਦੀ ਲੋੜ ਨਹੀਂ ਹੈ। ਹੁਣ ਜੋਗੀਆਂ ਨੇ ਸਵਾਲ ਕੀਤਾ, ਸਭ ਤੋਂ ਤੇਜ਼ ਤਰਾਰ ਤੇ ਗਿਆਨ ਵਿੱਚ ਮਹਿੰਗਾ ਜੋਗੀ ਹੈ ਜਿਹਦਾ ਨਾਮ ਹੈ ਭਰਥਰ। ਉਹਦੇ ਨਾਲ ਚਰਪਟਨਾਥ ਵੀ ਬੈਠਾ ਹੈ। ਇਹਨਾਂ ਜੋਗੀਆਂ ਕਿਹਾ ਜੀ ਸਾਡਾ ਸਵਾਲ ਸੁਣੋ, ਜਵਾਬ ਦਿਓ। ਪਾਤਸ਼ਾਹ ਨੂੰ ਕਹਿੰਦੇ ਦੁਨੀਆ ਤੋਂ ਤਰਨਾ ਤਾਂ ਉਹੀ ਬੜਾ ਔਖਾ ਹੈ। ਅਸੀਂ ਘਰ-ਬਾਰ, ਗ੍ਰਸਤ, ਮਾਂ ਪਿਓ ਸਾਰਾ ਕੁਝ ਰਾਜ ਭਾਗ ਛੱਡ ਕੇ ਇੱਥੇ ਕੰਦਰਾਂ 'ਚ ਬਹਿ ਕੇ ਭਗਤੀ ਕੀਤੀ ਹੈ, ਪ੍ਰਾਣਾਯਾਮ ਯੁਕਤੀ ਨਾਲ ਸਵਾਸ ਰੋਕੇ ਨੇ, ਉਮਰਾਂ ਵਧਾਈਆਂ ਨੇ ਤੇ ਸਾਡੇ ਕੋਲ ਕਰਾਮਾਤਾਂ ਆ ਗਈਆਂ ਨੇ। ਹੇ ਨਾਨਕ, ਤਾਂ ਵੀ ਅਸੀਂ ਅਜੇ ਤੱਕ ਰੱਬ ਤੱਕ ਸਾਡੀ ਪਹੁੰਚ ਨਹੀਂ ਹੈ। ਤੇਰੇ ਸਿੱਖ ਗ੍ਰਸਤ ਵਿੱਚ ਰਹਿ ਕੇ ਰੱਬ ਤੱਕ ਪਹੁੰਚ ਕਿਵੇਂ ਕਰ ਲੈਣਗੇ? ਅਸੀਂ ਘਰ-ਬਾਰ ਰਾਜ ਭਾਗ ਛੱਡਿਆ, ਅਸੀਂ ਕੰਦ ਮੂਲ ਚੁਣ ਕੇ ਖਾਧੇ, ਅਸੀਂ ਭੁੱਖੇ ਰਹੇ, ਅਸੀਂ ਇਕੱਲੇ ਜਲ ਧਾਰੇ ਕੀਤੇ, ਪਾਣੀ ਦੇ ਆਸਰੇ ਰਹੇ, ਇੰਨਾ ਤਪ ਕਰਕੇ ਵੀ ਸਾਡੇ ਕੋਲ ਕਰਾਮਾਤਾਂ ਨੇ। ਤੇਰੇ ਸਿੱਖ ਗ੍ਰਸਤ ਕਾਰੋਬਾਰ ਵਿੱਚ ਪਰਿਵਾਰ 'ਚ ਰਹਿ ਕੇ ਕਿਵੇਂ ਰੱਬ ਨੂੰ ਮਿਲ ਸਕਦੇ ਨੇ? ਪਾਤਸ਼ਾਹ ਕਹਿੰਦੇ ਮੈਂ ਮਿਲਣ ਦੀ ਜੁਗਤ ਦੱਸ ਰਿਹਾ। ਮਹਾਰਾਜ ਕੀ ਜੁਗਤ ਦੱਸ ਰਹੇ ਹੋ? ਸੁਣਿਓ, ਆਪਣੇ ਕੰਮ ਆਏਗੀ। ਕਿਉਂ ਆਪਾਂ ਸਾਰੇ ਪਰਿਵਾਰਾਂ ਵਾਲੇ ਹਾਂ, ਕੰਮ ਵਾਲੇ ਹਾਂ, ਤੁਸੀਂ ਸਾਰੇ ਕੰਮ ਕਰਕੇ ਆਏ ਹੋ, ਕੋਈ ਨਾ ਕੋਈ ਕਿਰਤ ਕਰਦੇ ਹੋ। ਜੋਗੀਆਂ ਹਜ਼ੂਰ ਨੂੰ ਸਵਾਲ ਕੀਤਾ, ਫਿਰ ਕਹਿੰਦੇ ਦੁਨੀਆ ਸਾਗਰ ਦੁੱਤਰ ਤਰੀਐ। ਮਹਾਰਾਜ ਦੁਨੀਆ ਤੋਂ ਤਰਨਾ ਦੁੱਤਰ ਮੀਨਿੰਗ ਔਖਾ ਹੈ, ਬਹੁਤ ਔਖਾ ਹੈ। ਤਾਈਓ ਅਸੀਂ ਸਾਰਾ ਕੁਝ ਛੱਡ ਕੇ ਪਹਾੜਾਂ 'ਚ ਬੈਠੇ ਹਾਂ, ਜਲ ਧਾਰੇ ਕਰਦੇ ਹਾਂ, ਪੌਣਾ ਹਾਰੀ ਰਹੀਦਾ, ਕਈ ਕਈ ਦਿਨ ਭੋਜਨ ਨਹੀਂ ਕਰੀਦਾ ਸੀ। ਤੇ ਮਹਾਰਾਜ ਤੁਹਾਡੇ ਸਿੱਖ ਪਰਿਵਾਰਾਂ 'ਚ ਰਹਿੰਦੇ ਨੇ, ਉਹ ਕਿਵੇਂ ਨਿਰੰਕਾਰ ਨੂੰ ਮਿਲਣਗੇ? ਹਜ਼ੂਰ ਨੂੰ ਕਹਿੰਦੇ ਦੁਨੀਆ ਸਾਗਰ ਦੁੱਤਰ ਤਰੀਐ, ਕਿਵ ਕਰ ਪਾਈਐ ਪਾਰੋ। ਚਰਪਟ ਬੋਲੇ ਉਦੋਂ ਨਾਨਕ ਦੇ ਸੱਚਾ ਵਿਚਾਰੋ। ਚਰਪਟ ਕਹਿੰਦਾ ਮਹਾਰਾਜ ਇੱਥੇ ਵਿਚਾਰ ਦਿਓ, ਅਸੀਂ ਸਭ ਕੁਝ ਛੱਡ ਕੇ ਵੀ ਅਜੇ ਰੱਬ ਤੱਕ ਨਹੀਂ ਪਹੁੰਚੇ, ਤੇਰੇ ਸਿੱਖ ਪਰਿਵਾਰ 'ਚ ਰਹਿ ਕੇ ਕਿਵੇਂ ਪਹੁੰਚ ਜਾਣਗੇ? ਕੀ ਉਹਨਾਂ ਨੂੰ ਪਰਿਵਾਰ ਵਿੱਚ ਰਹਿੰਦਿਆਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼, ਝੂਠ, ਨਿੰਦਿਆ, ਚੁਗਲੀ, ਇਹਨਾਂ ਚੀਜ਼ਾਂ ਤੋਂ ਬਚ ਜਾਣਗੇ? ਪਰਿਵਾਰ ਵਿੱਚ ਰਹਿੰਦਿਆਂ ਇਹਨਾਂ ਰੋਗਾਂ ਤੋਂ ਬਚ ਜਾਣਗੇ? ਅਸੀਂ ਸਾਰਾ ਕੁਝ ਛੱਡ ਕੇ ਪਹਾੜਾਂ 'ਚ ਬੈਠੇ ਹਾਂ, ਕਿਸੇ ਨਾਲ ਕੋਈ ਵਾਸਤਾ ਨਹੀਂ, ਪਰ ਤੇਰੇ ਸਿੱਖ ਗ੍ਰਸਤੀ ਪਰਿਵਾਰ ਬੱਚਿਆਂ 'ਚ ਰਹਿਣਗੇ, ਕੀ ਉਹਨਾਂ ਨੂੰ ਕ੍ਰੋਧ ਨਹੀਂ ਆਏਗਾ? ਕੀ ਉਹ ਲੋਭੀ ਨਹੀਂ ਹੋਣਗੇ? ਕੀ ਉਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਝੂਠ, ਚੁਗਲੀ, ਇਹਨਾਂ ਚੀਜ਼ਾਂ ਤੋਂ ਬਚ ਜਾਣਗੇ? ਪਾਤਸ਼ਾਹ ਕਹਿੰਦੇ ਬਿਲਕੁਲ ਬਚ ਜਾਣਗੇ, ਬਿਲਕੁਲ ਬਚ ਜਾਣਗੇ। ਮਰਦਾਨਾ ਗ੍ਰਸਤੀ ਹੈ, ਪਰ ਕਈ ਮਹੀਨਿਆਂ ਤੋਂ ਮੇਰੇ ਨਾਲ ਹੈ।
ਮੇਰੇ ਸਿੱਖ ਗ੍ਰਸਤ ਵਿੱਚ ਰਹਿੰਦੇ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਗੇ। ਕਹਿੰਦੇ ਮਹਾਰਾਜ ਕਿਵੇਂ? ਹਜ਼ੂਰ ਕਹਿੰਦੇ ਮੈਂ ਜੁਗਤ ਦੱਸ ਰਿਹਾ, ਜਿਹੜਾ ਜਿਹੜਾ ਸਿੱਖ ਉਹ ਜੁਗਤ ਧਾਰਨ ਕਰੇਗਾ ਉਹ ਕਾਰੋਬਾਰ ਸੰਸਾਰ ਪਰਿਵਾਰ ਵਿੱਚ ਰਹਿੰਦਿਆਂ ਮੁਕਤ ਹੋ ਜਾਏਗਾ, ਉਹਨੂੰ ਘਰ ਛੱਡਣ ਦੀ ਲੋੜ ਨਹੀਂ, ਕਿਰਤ ਕਰੇਗਾ ਸਾਰਾ ਦਿਨ ਪਰ ਮੁਕਤ ਹੋਏਗਾ। ਮਹਾਰਾਜ ਕੀ ਜੁਗਤ ਦੱਸ ਰਹੇ ਹੋ? ਹਜ਼ੂਰ ਕਹਿੰਦੇ ਸੁਣੋ। ਪਾਤਸ਼ਾਹ ਨੇ ਵਾਹ ਐਗਜ਼ਾਮਪਲ ਗੱਲ ਕੀਤੀ, ਕਿਉਂਕਿ ਸਵਾਲ ਜਵਾਬ ਜਦੋਂ ਹੁੰਦੇ ਨਾ ਉਹਦੇ ਵਿੱਚ ਐਗਜ਼ਾਮਪਲ ਚਾਹੀਦੀ ਹੈ, ਨਹੀਂ ਤੇ ਅਗਲਾ ਮੰਨਦਾ ਹੀ ਨਹੀਂ। ਉਹ ਕਹਿੰਦਾ ਕੋਈ ਉਦਾਹਰਨ ਦਿਓ, ਐਦਾਂ ਮੈਂ ਕਿਵੇਂ ਗੱਲ ਮੰਨ ਲਾਂ? ਪਾਤਸ਼ਾਹ ਨੇ ਐਗਜ਼ਾਮਪਲ ਦਿੱਤੀ। ਹਜ਼ੂਰ ਬੋਲੇ, ਕਹਿੰਦੇ ਚਰਪਟ, ਤੂੰ ਕਦੇ ਪਾਣੀ ਵਿੱਚ ਤਰਨ ਵਾਲੀ ਮੁਰਗਾਈ ਵੇਖੀ ਹੈ? ਜਿਹਨੂੰ punjab ਦੇ ਕਈ ਇਲਾਕਿਆਂ 'ਚ ਮੁਰਗਾਬੀ ਵੀ ਕਹਿੰਦੇ, ਤੁਸੀਂ ਬੱਤਕ ਕਹਿੰਦੇ ਹੋ, ਡੱਕ ਕਹਿੰਦੇ ਹੋ। ਕਹਿੰਦੇ ਤੂੰ ਪਾਣੀ ਵਿੱਚ ਤਰਨ ਵਾਲੀਆਂ ਮੁਰਗਾਬੀਆਂ ਬੱਤਕਾਂ ਵੇਖੀਆਂ ਨੇ? ਉਹ ਕਹਿੰਦਾ ਜੀ ਬਹੁਤ ਵਾਰ ਵੇਖੀਆਂ, ਕਿਹੜੀ ਗੱਲ ਹੈ? ਹਜ਼ੂਰ ਕਹਿੰਦੇ ਕਦੇ ਸੁਣਿਆ ਜਾਂ ਵੇਖਿਆ ਕਿ ਕੋਈ ਬੱਤਕ ਭਾਵ ਮੁਰਗਾਬੀ ਜਿਹੜੀ ਹੈ ਉਹ ਕਿਸੇ ਪਾਣੀ ਦੇ ਪੋਖਰ, ਛੱਪੜ, ਤਲਾਬ ਵਿੱਚ ਡੁੱਬ ਕੇ ਮਰ ਗਈ ਹੋਵੇ? ਕਹਿੰਦੇ ਨਹੀਂ ਨਹੀਂ ਮਹਾਰਾਜ, ਬੱਤਕ ਨਹੀਂ ਡੁੱਬਦੀ। ਕਿਉਂ? ਉਹਨਾਂ ਕਿਹਾ ਮਹਾਰਾਜ ਉਹ ਤੇ ਅਸੀਂ ਵੇਖਿਆ, ਜਦੋਂ ਉਹ ਪਾਣੀ ਵਿੱਚ ਅਸੀਂ ਤੈਰਦੀ ਵੇਖੀ ਹੈ, ਪਾਣੀ ਦੇ ਕੰਢਿਆਂ ਤੇ ਰਹਿੰਦੀਆਂ ਨੇ, ਪੋਖਰ ਦੇ ਇੱਕ ਪਾਸਿਓਂ ਦੂਜੇ ਪਾਸੇ ਜਾਣਗੀਆਂ, ਜਦੋਂ ਪਾਣੀ 'ਚ ਵੜਦੀ ਹੈ ਬੱਤਕ ਦੇ, ਮੁਰਗਾਈ ਦੇ, ਮੁਰਗਾਬੀ ਦੇ ਖੰਭ ਉੱਚੇ ਹੁੰਦੇ ਨੇ, ਸਰੀਰ ਪਾਣੀ 'ਚ ਹੁੰਦਾ, ਉਹ ਤੈਰ ਕੇ ਲੰਘ ਜਾਂਦੀ ਹੈ, ਮੁਰਗਾਈ ਨਹੀਂ ਡੁੱਬਦੀ। ਹਜ਼ੂਰ ਨੇ ਕਿਹਾ ਬਸ ਇਹੀਓ ਜੁਗਤ ਮੈਂ ਸਿੱਖਾਂ ਨੂੰ ਦੇ ਰਿਹਾ, ਰਹੋ ਪਰਿਵਾਰ, ਕਾਰੋਬਾਰ, ਸੰਸਾਰ ਪਰਿਵਾਰ ਵਿੱਚ, ਬੱਚਿਆਂ 'ਚ ਰਹੋ, ਪਰਿਵਾਰ ਵਿੱਚ ਰਹੋ, ਸਰੀਰ ਕਰਕੇ ਰਹੋ, ਕਿਰਤ ਕਰਮ ਕਾਰੋਬਾਰ ਪਰਿਵਾਰ ਵਿੱਚ, ਸੁਰਤੀ ਸ਼ਬਦ ਨੂੰ ਜਪ ਕੇ ਉੱਚੀ ਰੱਖਿਓ, ਤੁਸੀਂ ਡੁੱਬੋਗੇ ਨਹੀਂ। ਸਰੀਰ ਰਹੋ ਪਰਿਵਾਰ ਵਿੱਚ, ਕੋਈ ਗੱਲ ਨਹੀਂ, ਘਰ ਪਰਿਵਾਰ ਵਿੱਚ ਸਰੀਰ ਕਰਕੇ ਰਹਿਣਗੇ, ਸੁਰਤੀ ਸ਼ਬਦ ਨਾਲ ਜੋੜ ਕੇ ਰੱਖਣਗੇ, ਉੱਚੀ ਰਹੇਗੀ ਸੁਰਤ, ਡੁੱਬੇਗੀ ਨਹੀਂ। ਮੈਂ ਸਿੱਖਾਂ ਦੀ ਸੁਰਤ ਉੱਚੀ ਕਰ ਰਿਹਾ, ਕਿਉਂਕਿ ਸੁਰਤ ਧੁਨ ਚੇਲਾ, ਸਰੀਰ ਚੇਲਾ ਨਹੀਂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਸੁਰਤੀ ਉੱਚੀ ਰਹੇਗੀ। ਦੂਜੀ ਐਗਜ਼ਾਮਪਲ ਨਾਲ ਹੀ ਮਹਾਰਾਜ ਨੇ ਦਿੱਤੀ। ਕਹਿੰਦੇ ਕਮਲ ਦਾ ਫੁੱਲ ਵੇਖਿਆ? ਕਹਿੰਦੇ ਹਾਂ ਮਹਾਰਾਜ। ਕਹਿੰਦੇ ਕਿੱਥੇ ਹੁੰਦਾ ਹੈ? ਕਹਿੰਦਾ ਮਹਾਰਾਜ ਉਹ ਤਾਂ ਛੱਪੜ 'ਚ ਚਿੱਕੜ ਵਿੱਚ ਹੁੰਦਾ। ਕਹਿੰਦੇ ਚਿੱਕੜ ਵਿੱਚ ਰਹਿੰਦਿਆਂ ਵੀ ਉਹ ਨਿਰਲੇਪ ਰਹਿੰਦਾ, ਉਹ 'ਤੇ ਚਿੱਕੜ ਨਹੀਂ ਪੈਂਦਾ। ਪਤਾ ਕਿਉਂ? ਉਹਦੀਆਂ ਪੰਖੜੀਆਂ ਜਦੋਂ ਸੂਰਜ ਚੜ੍ਹਨ ਨਾਲ ਉਹ ਖਿਲਦਾ, ਇੰਨੀਆਂ ਸੌਫਟ ਕੋਮਲ ਹੁੰਦੀਆਂ ਨੇ, ਚਿਲਕਦਾਰ ਹੁੰਦੀਆਂ ਨੇ, ਉੱਤੇ ਤ੍ਰਿਪਕਾ ਵੀ ਤਰੇਲ ਦਾ ਪੈ ਜਾ ਉਹ ਵੀ ਤਿਲਕ ਜਾਂਦਾ, ਸੌਫਟ ਰਹਿੰਦੀਆਂ ਨੇ। ਮੈਂ ਆਪਣੇ ਸਿੱਖਾਂ ਨੂੰ ਦਇਆ ਨਾਲ ਜੋੜ ਕੇ ਦਿਲ ਹਿਰਦਾ ਇੰਨਾ ਕੋਮਲ ਕਰ ਦਾਂਗਾ, ਉਸ ਕੋਮਲ ਹਿਰਦੇ ਤੇ ਵੈਰ ਵਿਰੋਧ ਦਾ ਕੋਈ ਅਸਰ ਨਹੀਂ ਹੋਏਗਾ। ਮੇਰੇ ਸਿੱਖਾਂ ਦੀ ਸੁਰਤ ਇੰਨੀ ਕੋਮਲ ਹੋਏਗੀ, ਉਸ ਪਵਿੱਤਰ ਸੁਰਤ ਉੱਤੇ ਕੋਈ ਚਿੱਕੜ ਨਹੀਂ ਜੰਮੇਗਾ। ਕਿਉਂ? ਉਹ ਸੁਰਤੀ ਕਰਕੇ ਜਪਣਗੇ ਸਤਨਾਮ ਸ੍ਰੀ।
ਪਾਤਸ਼ਾਹ ਨੇ ਐਗਜ਼ਾਮਪਲ ਦਿੱਤੀ। ਸਵਾਲ ਉਹਦਾ ਸੀ ਕਿ ਦੁਨੀਆ ਸਾਗਰ ਉਤਰ ਤਰੀਐ, ਕਿਵ ਕਰ ਪਾਈਐ ਪਾਰੋ, ਚਰਪਟ ਬੋਲੇ ਉਦੂ ਨਾਨਕ ਦੇ ਸੱਚਾ ਵਿਚਾਰੋ। ਜਵਾਬ ਕੀ ਦਿੱਤਾ? ਕਹਿੰਦੇ ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨ ਸਾਣੇ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਸੁਰਤ ਭਵ ਸਾਗਰ ਤਰੀਐ ਨਾਨਕ ਨਾਮ ਵਖਾਣੇ। ਇੱਕ ਵਾਰ ਸਾਰੇ ਆਖੋ ਸਤਨਾਮ ਸ੍ਰੀ। ਹੁਣ ਆਪਾਂ ਇਹਨੂੰ ਹੋਰ ਸੌਖਾ ਕਰ ਲਈਏ। ਇਹ katha ਤੁਸੀਂ ਕਈ ਵਾਰ ਸੁਣਦੇ ਰਹਿੰਦੇ ਹੋ ਜਿਹੜੇ ਰੋਜ਼ ਦੇ ਸਰੋਤੇ। ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹੋਵੇ, ਯਾਦ ਰੱਖਿਓ ਡੈਫੀਨਿਟ ਉਹਦਾ ਅਸਰ ਤੁਹਾਡੇ ਸਰੀਰ ਤੇ ਹੋਣਾ ਹੈ। ਜੇ ਸੁਰਤੀ ਉੱਤੇ ਅਸਰ ਨਹੀਂ ਹੈ, ਸਰੀਰ ਉੱਤੇ ਬਿਲਕੁਲ ਅਸਰ ਨਹੀਂ ਹੋਏਗਾ। ਸੁਰਤੀ ਉੱਤੇ ਅਸਰ ਹੋਏਗਾ ਤਾਂ ਸਰੀਰ ਉੱਤੇ ਵੀ ਹੋਣਾ ਹੈ। ਜੇ ਸੁਰਤੀ ਉੱਤੇ ਅਸਰ ਨਹੀਂ ਹੈ, ਸਰੀਰ ਉੱਤੇ ਬਿਲਕੁਲ ਨਹੀਂ ਹੋਏਗਾ। ਇਹ ਤੁਸੀਂ ਅਜ਼ਮਾ ਕੇ ਵੇਖਿਓ, ਤਜਰਬਾ ਕਰਕੇ ਵੇਖਿਓ, ਤੁਹਾਡਾ ਤਜਰਬਾ ਰਹਿਣਾ। ਕਈ ਵਾਰ ਪੰਜ ਚਾਰ ਬੰਦਿਆਂ 'ਚ ਗੱਲਬਾਤ ਕਰਦੇ ਰਹੇ, ਉਹ ਗੱਲਾਂ ਖਤਮ ਹੋ ਗਈਆਂ, ਆਪੋ ਆਪਣੇ ਘਰ ਚਲੇ ਗਏ। ਘਰ ਜਾ ਕੇ ਤੁਸੀਂ ਫਿਰ ਉਹ ਗੱਲਾਂ ਰਿਪੀਟ ਕੀਤੀਆਂ ਆਪਣੇ ਮਨ 'ਚ, ਔਰ ਫਿਰ ਅਚਾਨਕ ਬੰਦਾ ਗੁੱਸੇ ਵਿੱਚ ਆ ਗਿਆ। ਕਿਉਂ? ਉਹ ਕਹਿੰਦਾ ਆਹ ਗੱਲ ਉਹਨੇ ਬੰਦਿਆਂ 'ਚ ਗੱਲ ਕਰਦਿਆਂ ਕਹੀ, ਇਹ ਤਾਂ ਮੈਨੂੰ ਕਹੀ ਉਹਨੇ ਲਾ ਕੇ, ਇਹ ਤੇ ਗੱਲ ਉਹਨੇ ਮੈਨੂੰ ਸੁਣਾਈ ਹੈ। ਹੁਣ ਉਹਨੂੰ ਗੁੱਸਾ ਆ ਗਿਆ। ਕਿਉਂ ਆਇਆ? ਜਦੋਂ ਗੱਲ ਸੁਣੀ ਸੀ ਉਦੋਂ ਗੁੱਸਾ ਆਇਆ ਨਹੀਂ, ਹੁਣ ਗੱਲ ਸੁਣੀ ਨਹੀਂ, ਹੁਣ ਸੁਰਤੀ ਤੇ ਅਸਰ ਹੋ ਗਿਆ। ਉਦੋਂ ਕੱਲਾ ਸੁਣਿਆ ਸੀ ਕੰਨਾਂ ਨੇ, ਹੁਣ ਸੁਰਤੀ ਨੇ ਐਕਸੈਪਟ ਕਰ ਲਿਆ। ਜਦੋਂ ਸੁਰਤੀ ਤੇ ਅਸਰ ਹੋਇਆ, ਦੂਰ ਬੈਠਿਆਂ ਗੁੱਸਾ ਆ ਗਿਆ ਕਿ ਉਹਨੇ ਮੈਨੂੰ ਆਹ ਗੱਲ ਜਾਣ ਕੇ ਕਹੀ ਹੈ ਲਾ ਕੇ। ਜਦੋਂ ਸੁਰਤੀ ਉੱਤੇ ਕਿਸੇ ਚੀਜ਼ ਦਾ ਅਸਰ ਹੋ ਜਾਏ, ਅੱਖਾਂ ਉਹੀਓ ਨੇ, ਸੰਸਾਰ ਵਿੱਚ ਵਿਚਰਦੇ ਹੋ, ਵੇਖਦੇ ਹੋ, ਜਿਹਨੂੰ ਵੇਖਣ ਨਾਲ ਸੁਰਤੀ ਉੱਤੇ ਅਸਰ ਮੈਲਾ ਹੋ ਜਾਏ, ਸੱਜਣੋ ਉਹਦਾ ਸਰੀਰ ਤੇ ਇਫੈਕਟ ਪੈਂਦਾ ਹੈ। ਜੇ ਸੁਰਤੀ ਉੱਤੇ ਅਸਰ ਨਹੀਂ ਹੈ, ਸਰੀਰ ਉੱਤੇ ਵੀ ਨਹੀਂ ਹੋਏਗਾ। ਜਦੋਂ ਸੁਰਤ ਸ਼ਬਦ ਜਪਣ ਲੱਗ ਜਾਏ, waheguru waheguru waheguru, ਉਹਦੇ ਉੱਤੇ ਕੁਝ ਸਮੇਂ ਬਾਅਦ ਅਸਰ, ਇਹ ਨਹੀਂ ਕਿ ਇੱਕ ਦਿਨ ਦੋ ਦਿਨ ਜਪ ਲਿਆ, ਨਾ, ਕੰਟੀਨਿਊਟੀ। ਕੁਝ ਦਵਾਈਆਂ ਐਸੀਆਂ ਨੇ ਜਿਨ੍ਹਾਂ ਨੂੰ ਡਾਕਟਰ ਕਹਿੰਦਾ ਲੰਬਾ ਕੋਰਸ ਹੈ, ਖਾਣੀ ਪੈਣੀ ਹੈ। ਕੁਝ ਦਵਾਈਆਂ ਉਹ ਨੇ ਜਿਨ੍ਹਾਂ ਨੂੰ ਕਹਿੰਦੇ ਜੇ ਤੰਦਰੁਸਤ ਰਹਿਣਾ, the end of ਡੇ ਤੈਨੂੰ ਅਖੀਰ ਤੱਕ ਪੂਰੀ ਉਮਰ ਇਹ ਦਵਾਈ ਖਾਣੀ ਪੈਣੀ ਹੈ। ਕੁਝ ਦਵਾਈਆਂ ਉਹ ਨੇ ਜਿਨ੍ਹਾਂ ਦਾ ਕੋਰਸ ਪੱਕਾ ਕਰਨਾ ਪੈਂਦਾ ਤੰਦਰੁਸਤੀ ਲਈ। ਇੱਕ ਬਿਮਾਰੀ ਚੱਲੀ ਸੀ ਜਿਹਨੂੰ ਟੀਬੀ ਕਹਿੰਦੇ ਉਧਰ, ਦਮਾ ਹੋ ਜਾਂਦਾ, ਅਸਥਮਾ ਹੋ ਜਾਂਦਾ। ਅੱਛਾ, ਇੱਕ ਇਹ ਟੀਬੀ ਕਈ ਤਰ੍ਹਾਂ ਦੀ ਹੈ, ਹੱਡੀਆਂ ਨੂੰ ਪੈ ਜਾਂਦੀ ਹੈ ਕੈਂਸਰ ਵਾਂਗ। ਤੇ ਇੱਕ 22 ਸਾਲ ਦੇ ਨੌਜਵਾਨ ਨੂੰ ਟੀਬੀ ਹੋ ਗਈ। ਉਹਦਾ ਉਹਨੇ ਮੂੰਹ ਦੇ ਵਿੱਚੋਂ ਲਵ ਦਾ ਟੈਸਟ ਕੀਤਾ ਤਾਂ ਟੀਬੀ ਦੇ ਅੰਸ਼ ਆ ਗਏ। ਉਹਨਾਂ ਕਿਹਾ ਕੋਈ ਗੱਲ ਨਹੀਂ, ਇਹ ਹੁਣ ਭਿਆਨਕ ਬਿਮਾਰੀ ਨਹੀਂ ਹੈ, ਇਹਦਾ ਇਲਾਜ ਹੈ ਔਰ ਤੂੰ ਇਹ ਦਵਾਈ ਖਾਣੀ ਹੈ। ਕਿੰਨਾ ਚਿਰ? 92 ਡੇ, 92 ਦਿਨ, 3 ਮਹੀਨੇ ਦਾ ਕੋਰਸ ਹੈ। ਦਵਾਈ ਦੇ ਦਿੱਤੀ, 10 ਦਿਨ 20 ਦਿਨ ਖਾਧੀ, ਠੀਕ ਹੋ ਗਿਆ। ਮਹੀਨਾ ਕੁ ਦਵਾਈ ਖਾਣ ਤੋਂ ਬਾਅਦ ਜਦੋਂ ਠੀਕ ਹੋ ਗਿਆ, ਦਵਾਈ ਖਾਣੀ ਬੰਦੇ ਨੂੰ ਭੁੱਲ ਜਾਂਦੀ ਹੈ, ਉਹਨੇ ਦਵਾਈ ਖਾਣੀ ਛੱਡ ਦਿੱਤੀ। 2-3 ਸਾਲ ਠੀਕ ਰਿਹਾ। 3 ਸਾਲਾਂ ਬਾਅਦ ਉਹਨੂੰ ਹੱਡੀਆਂ ਦੀ ਟੀਬੀ ਹੋ ਗਈ। ਔਰ ਜਦੋਂ ਉਹਦਾ ਲੈਵਲ ਚੈੱਕ ਕੀਤਾ ਗਿਆ, ਉਹਨਾਂ ਕਹੇ ਤੇ ਤੁਸੀਂ ਪਹਿਲਾਂ ਨਹੀਂ ਚੈੱਕ ਕਰਾਇਆ? ਉਹਨਾਂ ਕਿਹਾ ਜੀ 3-2.5 ਸਾਲ ਪਹਿਲਾਂ ਮਾੜੀ ਜਿਹੀ ਹੋਈ ਸੀ, ਉਦੋਂ ਦਵਾਈ ਲਈ ਸੀ। ਉਹ ਡਾਕਟਰ ਕਹਿੰਦਾ ਜੇ ਦਵਾਈ ਲਈ ਸੀ ਦੁਬਾਰਾ ਨਹੀਂ ਸੀ ਇਹ ਬਿਮਾਰੀ ਹੋਣੀ, ਇਹਦਾ ਇਲਾਜ ਹੈ, ਇਹਦਾ ਮਤਲਬ ਤੁਸੀਂ ਕੋਰਸ ਪੂਰਾ ਨਹੀਂ ਕੀਤਾ, ਵਿਚਾਲੇ ਦਵਾਈ ਛੱਡੀ ਹੋਣੀ ਹੈ। ਮੰਨ ਗਏ ਕਿ ਮਹੀਨਾ ਕੁ ਖਾ ਕੇ ਛੱਡ ਦਿੱਤੀ ਸੀ ਜੀ ਦਵਾਈ। ਕੋਰਸ ਕਿੰਨੇ ਚਿਰ ਦਾ ਸੀ? 3 ਮਹੀਨੇ ਕੰਟੀਨਿਊ, 92 ਦਿਨ ਉਹਨੂੰ ਦਵਾਈ ਖਾਣੀ ਪੈਣੀ ਸੀ। ਕਹਿੰਦਾ 92 ਡੇ, 92 ਦਿਨ ਦਵਾਈ ਖਾਣੀ ਸੀ, ਤੂੰ 30 ਦਿਨ ਖਾ ਕੇ ਛੱਡ ਦਿੱਤੀ ਹੈ, ਹੁਣ ਬਿਮਾਰੀ ਦਾ ਰੂਪ ਭਿਅੰਕਰ ਹੋ ਗਿਆ, ਹੁਣ ਤੈਨੂੰ 6 ਮਹੀਨੇ ਲਗਾਤਾਰ ਖਾਣੀ ਪੈਣੀ ਦਵਾਈ, ਔਰ ਹੋ ਸਕਦਾ 6 ਤੋਂ ਵੱਧ ਦੁਬਾਰਾ 6 ਰਿਪੀਟ ਕਰਨੇ ਪੈ ਜਾਣ। ਇਹਦਾ ਮਤਲਬ ਇਹ ਨਹੀਂ ਕਿ ਇੱਕ ਦਿਨ 2 ਦਿਨ ਜਪਿਆ ਨਾਮ ਤੇ ਲਓ ਜੀ ਅਸੀਂ ਤਾਂ ਠੀਕ ਹੀ ਨਹੀਂ ਹੋਏ, ਸਾਡਾ ਤਾਂ ਜੇ ਮਨ ਬਦਲਿਆ ਹੀ ਨਹੀਂ। ਨਹੀਂ, ਐਦਾਂ ਨਹੀਂ ਬਦਲੇਗਾ। ਕੰਟੀਨਿਊਟੀ ਹੋ ਸਕਦਾ ਸਾਲ ਲੱਗ ਜਾਏ, ਨੇਮ ਨਿਭਾਉਂਦੇ ਆ 2 ਸਾਲ ਲੱਗ ਜਾਣ, ਉਸ ਤੋਂ ਬਾਅਦ ਸੁਰਤੀ ਵੇਖਿਓ ਕੀ ਕਹਿੰਦੀ ਹੈ। ਹਜ਼ੂਰ ਨੇ ਕਿਹਾ ਜਦੋਂ ਸ਼ਬਦ ਸੁਰਤੀ ਉੱਤੇ ਅਸਰ ਕਰਨ ਲੱਗ ਜਾਏ, ਸ਼ਬਦ ਸੁਰਤ ਦਾ ਅਭਿਆਸ ਚੱਲ ਪਏ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੁਹਾਡੀ ਸੁਰਤੀ ਉੱਤੇ ਅਸਰ ਹੋਣਾ ਬੰਦ ਹੋ ਜਾਏਗਾ। ਲੋਕੀ ਜੋ ਮਰਜ਼ੀ ਕਹਿਣ, ਇੱਥੋਂ ਤੱਕ ਕਿ ਦੁੱਖ ਦੁੱਖ ਹੀ ਨਹੀਂ ਲੱਗੇਗਾ, ਸੁੱਖ ਵਿੱਚ ਮਾਣ ਹੰਕਾਰ ਨਹੀਂ ਆਏਗਾ। ਹਜ਼ੂਰ ਨੇ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਬਾਣੀ ਅੰਦਰ। ਜਦੋਂ ਸੁਰਤ ਸ਼ਬਦ ਨਾਲ ਉੱਚੀ ਹੋ ਜਾਏ, ਸਰੀਰ ਤੇ ਜੋ ਵਾਪਰਦਾ ਬਿਲਕੁਲ ਅਸਰ ਨਹੀਂ ਹੋਏਗਾ। ਜਿਵੇਂ ਤੁਹਾਨੂੰ ਸੁਨੇਹਾ ਮਿਲ ਜਾਏ ਕਿ ਛੇਤੀ ਆਓ, ਇੱਥੇ ਆ ਹੋ ਗਿਆ, ਤੁਹਾਡਾ ਧਿਆਨ ਉੱਥੇ ਰਹਿਣਾ, ਰਸਤੇ ਵਿੱਚ ਕੀ ਵੇਖਿਆ ਤੁਹਾਨੂੰ ਪਤਾ ਹੀ ਨਹੀਂ ਲੱਗਣਾ। ਕਿਸੇ ਬੰਦੇ ਨੂੰ ਸੁਨੇਹਾ ਦੇ ਦਿੱਤਾ ਤੇਰੀ ਦੁਕਾਨ ਤੇ ਅੱਗ ਲੱਗ ਗਈ ਹੈ, ਉਹ ਦਵਾ ਦਬ ਭੱਜਿਆ। ਜਦੋਂ ਉੱਥੇ ਪਹੁੰਚਿਆ, ਉਹਨੂੰ ਉਹ ਪੁੱਛਣ ਵਾਲਾ ਪੁੱਛਦਾ, ਰਸਤੇ ਵਿੱਚ ਕੀ ਕੀ ਵੇਖਿਆ, ਇੱਧਰ ਬਾਜ਼ਾਰ ਸੀ ਕੱਪੜੇ ਦਾ, ਇੱਧਰ ਜੋੜਿਆਂ ਦਾ। ਉਹ ਕਹਿੰਦਾ ਮੈਨੂੰ ਨਹੀਂ ਕੁਛ ਵੀ ਦਿਸਿਆ, ਮੇਰੇ ਧਿਆਨ 'ਚ ਸਿਰਫ ਦੁਕਾਨ ਸੀ। ਇੱਦਾਂ ਸੁਰਤੀ ਵਿੱਚ ਸ਼ਬਦ ਰਹਿਣ ਲੱਗ ਜਾਏ, ਫਿਰ ਸੱਜਣੋਂ ਹੋਰ ਚੀਜ਼ਾਂ ਭੁੱਲ ਜਾਂਦੀਆਂ ਨੇ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਮਹਿਸੂਸ ਹੀ ਨਹੀਂ ਹੋਣਾ। ਪੜੋ, ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨਿਤ ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ। ਭਾਈ ਫਿਰ ਹਾਰ ਵੀ ਐ ਲੱਗਣੀ, ਹਾਰਿਆ ਹੁਰਿਆ ਨਹੀਂ, ਮੈਂ ਜਿੱਤਿਆ ਹੀ ਅਸੀਂ। ਮਾਫ ਕਰਿਓ, ਜਿਹੜੇ ਲੋਕ ਜਿੱਤ ਦੇ ਜਸ਼ਨ ਢੋਲ ਵਜਾ ਵਜਾ ਕੇ ਮਨਾਉਂਦੇ ਨਾ, ਜਿੱਦਣ ਕਿਤੇ ਹਾਰ ਦਾ ਮੂੰਹ ਵੇਖਣਾ ਪੈਂਦਾ, ਹਾਰਟ ਅਟੈਕ ਨਾਲ ਮਰ ਜਾਂਦੇ। ਕਹਿੰਦੇ ਮੈਂ ਹਾਰ ਕਿਉਂ ਗਿਆ? ਸ਼ਬਦ ਜਿਹੜਾ ਉਹ ਤੁਹਾਨੂੰ ਇੰਨਾ ਉੱਚਾ ਲੈ ਜਾਏਗਾ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ 8 ਮਹੀਨੇ ਕਿਲੇ ਨੂੰ ਘੇਰਾ ਪਿਆ ਰਿਹਾ, ਸਿੱਖ ਅੱਧੀ ਅੱਧੀ ਰੋਟੀ ਖਾ ਕੇ ਵੀ ਰੱਜਦੇ ਰਹੇ। ਪਤਾ ਕਿਉਂ? ਗੁਰੂ ਨੇ ਅਭਿਆਸ ਇਸ ਤਰ੍ਹਾਂ ਕਰਾਤਾ ਕਿ ਸੁਰਤੀ ਵਿੱਚ ਜਪੋ, ਤੁਸੀਂ ਰੱਜ ਗਏ ਹੋ, ਰੱਜ ਗਏ ਹੋ, ਸਰੀਰ ਉੱਤੇ ਅਸਰ ਹੀ ਨਹੀਂ ਹੋਏਗਾ ਭੁੱਖ ਦਾ। ਸੁਰਤੀ ਵਿੱਚ ਇਹ ਲਿਆਓ ਵਾਰ-ਵਾਰ ਜਪ ਕੇ ਕਿ ਤੁਹਾਨੂੰ ਕੁਝ ਵੀ ਨਹੀਂ ਹੋਇਆ, ਤੁਸੀਂ ਘੇਰੇ ਘੂਰੇ 'ਚ ਨਹੀਂ ਹੈ। ਸਿੱਖ ਆਜ਼ਾਦ ਰਹੇ। ਸੁਰਤੀ ਵਿੱਚ ਲੈ ਕੇ ਆਓ ਕਿ ਸਾਹਮਣੇ 10 ਲੱਖ ਕੁਝ ਵੀ ਨਹੀਂ, 10 ਬੰਦੇ ਨੇ, ਤੁਸੀਂ ਹੁਣੇ ਮਾਰ ਦੇਣੇ ਨੇ। 40 ਸਿੱਖ ਵੀ 10 ਲੱਖ ਨਾਲ ਭਿੜ ਗਏ। ਪਤਾ ਕਿਉਂ? ਸੁਰਤੀ ਵਿੱਚ ਗੁਰੂ ਨੇ ਇਹ ਚੀਜ਼ ਭਰ ਦਿੱਤੀ। ਜਦੋਂ ਸੁਰਤ ਪੋਜ਼ਿਟਿਵ ਹੋ ਜਾਏ ਫਿਰ ਭੁੱਖ ਨਹੀਂ ਹੈ। ਆਪਾਂ ਅਰਦਾਸ ਵਿੱਚ ਕਈ ਵਾਰ ਪੜ੍ਹਦੇ ਹੁੰਦੇ, ਪਿੰਡ ਪਿੰਡ 'ਚ ਅਰਦਾਸ ਜਦੋਂ ਹੁੰਦੀ, ਪਹਿਲਾਂ ਇਹ ਸ਼ਬਦ ਸੀ ਅਰਦਾਸ ਵਿੱਚ ਕਿ ਖੰਨੀ ਖੰਨੀ ਰੋਟੀ ਉੱਤੇ ਗੁਜ਼ਾਰਾ ਕੀਤਾ। ਇਹ ਸੱਚਾਈ ਹੈ। 24 ਘੰਟਿਆਂ ਵਿੱਚ ਚੱਪਾ ਰੋਟੀ ਮਿਲਦੀ ਸੀ ਮਾਈਆਂ ਨੂੰ, ਉਹ ਵੀ ਸੁੱਕੀ ਲੈ ਭਿਉਂ ਕੇ ਖਾਓ, ਫਿਰ ਉਸ ਤੋਂ ਬਾਅਦ ਚੱਕੀ ਗਿੱਲੇ ਪੀਸਣ ਪੀਸਣੇ। ਇੰਨੇ ਦੁੱਖ ਵਿੱਚ ਵੀ ਉਹ ਬਾਣੀ ਪੜ੍ਹਦੇ ਰਹੇ, ਦੁੱਖ ਵਿੱਚ ਵੀ ਬਾਣੀ ਪੜ੍ਹਦੇ ਰਹੇ। ਕਿਉਂ ਭਾਈ? ਸੁਰਤੀ ਸ਼ਬਦ ਨਾਲ ਉੱਚੀ ਹੋ ਗਈ। ਭੁੱਖ ਵਿੱਚ ਵੀ ਕਿਹਾ ਕਿ ਜੇ ਸੁੱਖ ਦੇ ਤਾਂ ਤੁਝੈ ਆਰਾਧੀ, ਪੜੋ ਜੇ ਸੁੱਖ ਦੇ ਤਾਂ ਤੁਝੈ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨ। ਇੱਥੇ ਮੈਂ ਕੱਲ੍ਹ ਇੱਕ ਵੀਡੀਓ ਵੇਖੀ, ਉੱਥੋਂ ਬੰਨ ਟੁੱਟ ਗਿਆ, ਉਹ ਬੰਦਾ ਕਹਿੰਦਾ ਮਾਰ ਚੰਗਾ ਨਹੀਂ ਕੀਤਾ waheguru, ਤੂੰ ਚੰਗਾ ਨਹੀਂ ਕੀਤਾ ਸਾਡੇ ਨਾਲ ਰੱਬਾ। ਅੱਛਾ, ਇੱਕ ਦਿਨ ਪਹਿਲਾਂ ਦੀ ਉਹਦੀ ਵੀਡੀਓ ਵੇਖਿਓ, ਉਹ 'ਚ ਕਹਿੰਦਾ ਮਹਾਰਾਜ ਬਚਾਓ, ਬੰਨ ਨਾ ਟੁੱਟਣ ਦਿਓ, ਖਵਾਜਾ ਜੀ ਬਚਾਇਓ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ, ਵਿੱਚੇ ਖਵਾਜੇ ਨੂੰ ਵਿੱਚੇ ਗੁਰੂ ਨੂੰ। ਹੁਣ ਜਦੋਂ ਟੁੱਟ ਗਿਆ, ਹੁਣ ਕਹਿੰਦਾ ਚੰਗਾ ਨਹੀਂ ਕੀਤਾ। ਭਾਈ ਜਦੋਂ ਪਹਿਲਾਂ 2-4 ਮਹੀਨੇ ਪਹਿਲਾਂ ਝੋਨਾ ਬੀਜਿਆ, ਉਦੋਂ ਉਹ ਚੀਜ਼ਾਂ ਸਾਨੂੰ ਪੱਕੀਆਂ ਕਰਨੀਆਂ ਪੈਣੀਆਂ। ਸਰਕਾਰਾਂ ਉੱਤੇ ਨਾ ਲੋਕਾਂ ਨੂੰ ਰਹਿਣਾ ਚਾਹੀਦਾ। ਹਾਂ, ਰੱਬ ਸਹਾਈ ਹੁੰਦਾ, ਪਰ ਕਈ ਵਾਰ ਉਹਦਾ ਵੀ ਕੋਈ ਕਾਰਨ ਹੈ। ਸਿੱਖ ਨਹੀਂ ਕਦੇ ਉਲੰਭਾ ਦਿੰਦਾ, ਉਹ ਘਾਟੇ 'ਚ ਵੀ ਕਹਿੰਦਾ ਕੁਝ ਨਹੀਂ ਹੋਇਆ। ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਇੱਕ ਏਕੀ ਨਿਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ। ਜੇ ਵਿਸ਼ਵਾਸ ਰੱਖੋਗੇ, ਮੇਰਾ ਵਿਸ਼ਵਾਸ ਹੈ, ਕਈ ਵਾਰ ਮਰੀਆਂ ਫਸਲਾਂ ਵੀ ਹਰੀਆਂ ਕਰ ਦਿੰਦਾ ਉਹ, ਜੇ ਕਰਨ ਤੇ ਆ ਜਾਏ, ਜੇ ਬਰਕਤਾਂ ਪਾਉਣ ਤੇ ਆ ਜਾਏ।
ਉਹ ਘਾਟੇ ਵਿੱਚ ਵੀ ਬਰਕਤ ਪਾ ਦਿੰਦਾ। ਇਸ ਲਈ ਸੁਰਤੀ ਸਿੱਖ ਦੀ ਪੋਜ਼ਿਟਿਵ ਚਾਹੀਦੀ ਹੈ। ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਰਹਿਣਗੇ, ਸ਼ਬਦ ਨਾਲ ਜੁੜੋਗੇ ਤੁਹਾਨੂੰ ਦੁੱਖ ਨਹੀਂ ਲੱਗੇਗਾ। ਸੁਰਤੀ ਕਰਕੇ ਕਹੋ ਬਹੁਤ ਦਿੱਤਾ ਰੱਬ ਨੇ, ਬਹੁਤ ਦਿੱਤਾ, ਤੁਸੀਂ ਰੱਜ ਜਾਓਗੇ। ਤੇ ਜੇ ਸੁਰਤੀ ਨੇ ਕਿਹਾ ਹਾਏ ਘਾਟਾ ਪੈ ਗਿਆ, ਘਾਟਾ ਪੈ ਗਿਆ, ਬਹੁਤੇ ਵਿੱਚ ਵੀ ਬਿਮਾਰ ਹੋ ਜਾਣਾ। ਇਸ ਲਈ ਕੀ ਕਹੋ, ਬਹੁਤ ਰੱਬ ਨੇ, ਬਹੁਤਾ ਕਹੀਐ ਬਹੁਤਾ ਹੋਏ। ਜੇ ਕਹੋਗੇ ਬਹੁਤ ਹੈ, ਰੱਬ ਦਾ ਵੀ ਬਹੁਤ, ਅੱਗੇ ਤੋਂ ਅੱਗੇ ਕੋਈ ਅੰਤ ਨਹੀਂ। ਤੁਸੀਂ ਸੁਰਤੀ 'ਚ ਸ਼ਬਦ ਜਪ ਕੇ ਕਹੋ ਬਹੁਤ ਹੈ, ਵਾਕਈ ਬਹੁਤ ਹੋਏਗਾ। ਇੱਕ katha ਗੁਰਮੁਖਾਂ ਨੇ ਕੱਟ ਕੇ ਨੈੱਟ ਤੇ ਪਾਈ ਹੈ। ਹੁਣ ਮੈਂ ਤੁਹਾਨੂੰ ਇਹ ਆਪਾਂ ਸਾਰਿਆਂ ਨੂੰ ਸਮਝ ਆ ਜਾਏ, ਕਦੇ ਨਾ ਸਮਝੋ ਕਿ ਘਾਟਾ ਪੈ ਗਿਆ। ਕੋਈ ਘਾਟਾ ਨਹੀਂ, ਜਿਹੜਾ ਨਾਮ ਜਪ ਰਿਹਾ ਉਹਨੂੰ ਕੋਈ ਘਾਟਾ ਨਹੀਂ। ਇੱਥੋਂ ਤੱਕ ਹਜ਼ੂਰ ਨੇ ਕਿਹਾ ਕਬੀਰ ਏਕ ਘੜੀ 24 ਮਿੰਟ 24 ਘੰਟਿਆਂ ਚੋਂ ਜੇ ਤੂੰ waheguru waheguru ਜਪ ਲਿਆ ਤੈਨੂੰ ਕੋਈ ਘਾਟਾ ਨਹੀਂ, ਬਾਕੀ ਚੀਜ਼ਾਂ ਵੱਲ ਨਾ ਵੇਖੀ। ਚੱਲ 24 ਮਿੰਟ ਨਹੀਂ 12 ਮਿੰਟ ਹੀ, 12 ਮਿੰਟ ਨਹੀਂ 6 ਮਿੰਟ ਹੀ ਸ਼ਬਦ ਸੁਰਤ ਦਾ ਅਭਿਆਸ ਕਰ ਲਈ, ਸੁਰਤੀ ਕਰਕੇ 6 ਮਿੰਟ ਵੀ ਜਪ ਲਿਆ ਤੈਨੂੰ ਘਾਟਾ ਨਹੀਂ ਉਹ ਪੈਣਾ ਹੋਏ। ਕਬੀਰ ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ 6 ਮਿੰਟ ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਉਹ ਬੰਦਿਆਂ ਨੇ 2016 ਵਿੱਚ ਜ਼ਮੀਨ ਖਰੀਦੀ 50 ਲੱਖ ਰੁਪਏ ਨੂੰ ਕਿੱਲਾ। ਰੇਟ ਇੰਨਾ ਵੱਧ ਗਿਆ, ਹਰੇਕ ਸਾਲ ਜਾਣਾ ਉਹਨਾਂ ਵਿਦੇਸ਼ ਤੋਂ ਤੇ ਉੱਥੇ ਜਾ ਕੇ ਪਤਾ ਕੀ ਮੁੱਲ ਲਵਾਉਂਦੇ ਫਿਰਨਾ, ਕੀ ਰੇਟ ਹੈ ਜੀ ਹੁਣ ਜ਼ਮੀਨ ਵੇਚਣੀ ਹੈ। ਉਹਨਾਂ ਕਹਿਣਾ ਜੀ 1.5 ਕਰੋੜ ਨੂੰ ਹੋ ਗਿਆ, 2 ਨੂੰ ਹੋ ਗਿਆ, ਫਿਰ ਸਾਲ ਬਾਅਦ 2 ਸਾਲ ਨਹੀਂ ਚੱਲੇ, ਕੀ ਰੇਟ ਹੈ ਜੀ ਹੁਣ? ਕਹਿੰਦਾ 4 ਕਰੋੜ ਨੂੰ ਹੋ ਗਿਆ। ਅੱਛਾ ਵੱਧ ਜਾਣਾ ਬਈ।